ਤੇ ਉਹ ਦੋ ਕਾਰਾਂ ਵਾਲੇ ਸੀ ਬਾਈ, ਉਹ ਮੈਨੂੰ ਬਹੁਤ ਜ਼ਿਆਦਾ ਕੁੱਟਮਾਰ ਕਰ ਗਏ ਮੇਰੀ ਤੇ ਨਾਲੇ ਮੇਰਾ ਪਰਸ ਲੈ ਗਏ ਖੋਹ ਕੇ ਬਾਈ। ਤੇ ਦੋ ਜਣੇ, ਦੋ ਕਾਰਾਂ ਸੀਗੀਆਂ ਬਾਈ। ਤੇ ਆਹ ਮੇਰਾ ਕੁੜਤਾ ਵੀ ਆਹ ਦੇਖੋ, ਮੇਰੇ ਬਹੁਤ ਜ਼ਿਆਦਾ ਮਾਰੀਆਂ ਉਹਨਾਂ ਨੇ।
ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ, ਕਿੱਥੋਂ ਆ ਰਹੇ ਸੀ?
ਮੈਂ ਜੀ ਬਠਿੰਡੇ ਤੋਂ ਚੱਲ ਕੇ ਆ ਰਿਹਾ ਸੀਗਾ ਜੀ ਤੇ ਮੈਂ ਗੁਰਾਇਆਂ ਦੇ ਨੇੜੇ ਸੀਗਾ ਤੇ ਮੇਰੀ ਤਕਰੀਬਨ ਗੱਡੀ 70-75 ਦੀ ਸਪੀਡ ਤੇ ਸੀਗੀ ਤੇ ਆਉਂਦੇ ਇਹਦੀ ਸਾਫਟ ਟੁੱਟ ਗਈ, ਜੋ ਕਿ ਉਹਦੇ 'ਚ ਪ੍ਰੈਸ਼ਰ ਪਾਈਪ 'ਚ ਵੱਜੀ ਹੈ, ਪ੍ਰੈਸ਼ਰ ਪਾਈਪ ਵੀ ਟੁੱਟ ਗਈ ਜੀ ਤੇ ਗੱਡੀ ਬ੍ਰੇਕਾਂ ਫੇਲ ਹੋ ਗਈਆਂ, ਜੋ ਕਿ ਮੈਂ ਗੱਡੀ ਪੁਲ ਤੋਂ ਡਾਊਨ ਉਤਰਦੇ ਗੱਡੀ ਬ੍ਰੇਕਾਂ ਫੇਲ ਹੋਣ ਕਰਕੇ ਵੀ ਮੈਂ ਫੁੱਟਪਾਥ ਨਾਲ ਲਾਉਂਦੇ ਲਾਉਂਦੇ ਹੌਲੀ ਹੌਲੀ ਗੱਡੀ ਰੋਕੀ ਵੀ ਸਪੀਡ ਸੀਗੀ ਗੱਡੀ 2-2.5 ਕਿਲੋਮੀਟਰ ਤੇ ਜਾ ਕੇ ਰੁਕੀ ਹੈ ਗੱਡੀ ਜੀ। ਤੇ ਕੰਡਕਟਰ ਨੇ ਹੌਲੀ ਜਦੋਂ ਪੁਲ ਤੇ ਚੜ੍ਹਨ ਲੱਗੇ ਹੌਲੀ ਹੋਈ, ਫਿਰ ਭੱਜ ਕੇ ਪਿੱਛੇ ਓਟਾ ਲਾਇਆ, ਗੱਡੀ ਫਿਰ ਰੁਕੀ ਜੀ। ਤੇ ਅੱਗੇ ਟਰੱਕ ਸੀਗਾ, ਟਰੱਕ ਤੋਂ ਵੀ ਬਚਾਈ ਤੇ ਸਵਾਰੀਆਂ ਦੀ ਵੀ ਕੋਈ ਸੱਟ ਫੇਟ ਨਹੀਂ, ਬਚਤ ਹੈਗੀ ਜੀ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ force, Goraya Phillaur main GT road highway ਤੇ ਤੈਨਾਤ ਹਾਂ। ਸਾਨੂੰ ਕੋਈ ਥਾਣਾ ਗੁਰਾਇਆ ਤੋਂ ਮੈਸੇਜ ਮਿਲਿਆ ਸੀ ਕਿ ਇੱਕ ਬੱਸ ਆ ਨਿੱਜੀ ਕੰਪਨੀ ਦੀ MHT express ਤੇ ਇੱਕ ਕਾਰ ਨਾਲ ਹਿੱਟ ਕਰ ਗਈ ਆ, ਜਿਹਦੇ ਵਿੱਚ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਤੇ ਮੌਕੇ ਤੇ ਡਿਊਟੀ ਅਫਸਰ ਸੁਰਿੰਦਰਪਾਲ ਥਾਣਾ ਗੁਰਾਇਆ ਨੂੰ ਬੁਲਾਇਆ ਗਿਆ।